ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜਦੋਂ ਦੇ ਪਾਪਾ ਇਹਦੇ ਮੁੱਕੇ ਆ, ਬਹੁਤ ਜ਼ਿਆਦਾ ਦੁਖੀ ਹਾਂ। ਡੈਡੀ ਵੀ ਮੁੱਕ ਗਏ ਸਾਡੇ, ਉਹ ਵੀ ਮੁੱਕ ਗਏ, ਜਿੱਦਾਂ ਇੱਕ ਹੀ ਵਿੱਚ ਉਹ ਮੁੱਕ ਗਏ।
ਜਦੋਂ ਇੱਕ ਇੱਕ ਕਰਕੇ ਘਰ ਦੇ ਜੀਅ ਘਰੋਂ ਤੁਰ ਜਾਣ, ਫਿਰ ਜੀਣਾ ਵੀ ਮੁਸ਼ਕਲ ਹੋ ਜਾਂਦਾ ਹੈ ਤੇ ਘਰ ਚਲਾਉਣਾ ਵੀ ਮੁਸ਼ਕਲ ਹੋ ਜਾਂਦਾ ਹੈ। ਇਸੇ ਤਰ੍ਹਾਂ ਦੀ ਸਾਡੀ ਭੈਣ ਜੋ ਆਪਣੇ ਦੋ ਬੱਚਿਆਂ ਦੇ ਨਾਲ ਕਪੂਰਥਲੇ ਦੇ ਇੱਕ ਘਰ ਦੇ ਵਿੱਚ ਰਹਿੰਦੀ ਹੈ। ਘਰ ਜ਼ਰੂਰ ਆਪਦਾ, ਪਰ ਘਰ ਦੇ ਵਿੱਚ ਕੋਈ ਵੀ ਮਰਦ ਨਹੀਂ ਹੈ। ਪਤੀ ਦੀ 6 ਸਾਲ ਪਹਿਲਾਂ ਮੌਤ ਹੋ ਗਈ ਸੀ। ਸੱਸ ਵੀ ਰੱਬ ਘਰ ਚਲੀ ਗਈ ਤੇ ਸਹੁਰਾ ਵੀ। ਥੋੜ੍ਹੀ ਜਿਹੀ ਜ਼ਮੀਨ ਹੈ, ਉਹਦੇ 'ਚ ਵੀ ਰੇਤਾ ਆ ਗਿਆ, ਉਹਦੇ ਤੋਂ ਵੀ ਕੋਈ ਜ਼ਿਆਦਾ ਆਮਦਨ ਨਹੀਂ ਹੁੰਦੀ। ਸਿਰਫ ਵਿਧਵਾ ਪੈਨਸ਼ਨ ਤੇ ਹੀ ਘਰ ਚਲਾਉਂਦੀ ਹੈ। ਜੇ ਅਸੀਂ ਗੁਰੂ ਸਾਹਿਬ ਦੇ ਉਪਦੇਸ਼ ਨਾਲ ਜੇ ਅਸੀਂ ਆਪਦੀ ਦਸਵੰਧ ਕੱਢਦੇ ਹਾਂ, ਸਾਨੂੰ ਇਹੋ ਜਿਹੇ ਬੱਚਿਆਂ ਦੀ ਫੀਸ ਭਰਨ ਵਿੱਚ ਇਹਨਾਂ ਦੀ ਮਦਦ ਕਰਨ ਦੀ ਲੋੜ ਹੈ, ਤਾਂ ਕਿ ਸਾਡੇ ਜਿਹੜੇ ਗੁਰਸਿੱਖ ਬੱਚੇ ਆ, ਉਹ ਗਾਂਹ ਵੱਧ ਕੇ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਣ। ਜੇ ਕੋਈ ਵੀਰ ਜਾਂ ਭੈਣ ਇਹਨਾਂ ਦੀ ਸੇਵਾ ਲੈਣੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ 'ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।